ਮੈਂ ਕੈਪਟਨ ਹਿਰਾ ਸਿੰਘ ਪਿੰਟ ਟੋਟਿਆ ਜ਼ਿਲ੍ਹਾ ਪ੍ਰਧਾਨ ਡਾਇਰੈਕਟਰ ਸੁਪਰਡੈਂਟ ਵੈਟਰਨਰੀ ਵੈਫਰ ਆਰਗੇਨਾਈਜੇਸ਼ਨ ਇੰਡੀਆ ਅੱਜ ਸਾਡੀ ਜ਼ਿਲ੍ਹਾ ਤਰਨਤਾਰਨ ਦੀ ਜ਼ਿਲ੍ਹਾ ਟੀਮ ਮੀਟਿੰਗ ਇਸ ਵਿਸ਼ੇ ਤੇ ਸੱਦੀ ਗਈ ਹੈ ਕਿਉਂਕਿ ਆਪ ਸਭ ਨੂੰ ਪਤਾ ਹੀ ਹੈ ਕਿ ਹੁਣ ਬਾਰਸ਼ਾਂ ਦਾ ਕਾਫੀ ਜ਼ਿਆਦਾ ਜੋਰ ਚੱਲ ਰਿਹਾ ਹੈ ਜਿਸ ਵਰਕੇ ਦਰਿਆਵਾਂ ਦੇ ਵਿੱਚ ਪਾਣੀ ਆਊਟ ਆਫ ਕੰਟਰੋਲ ਹੋ ਗਿਆ ਉਸ ਪਾਣੀ ਦੇ ਕਾਰਨ ਸਾਡੇ ਜਿਹੜੇ دریا ਦੇ ਕੰਢੇ ਦੇ ਲੱਗੇ ਪਿੰਡ ਸੀ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਯਾਨੀ ਦੇ مالی ਨੁਕਸਾਨ ਹੋ ਰਿਹਾ ਤੇ ਉਹ ਨੁਕਸਾਨ ਦੀ ਭਰਾਈ ਕਰਨ ਵਾਸਤੇ ਕਿ ਅਕਾਲਪੁਰ ਕਾਇਰੂ ਨੇ ਕਰਨੀ ਆ ਪਰ ਪੂਰੀ ਸਹਾਇਤਾ ਕਰਨ ਵਾਸਤੇ ਬਹੁਤ ਸਾਰੀਆਂ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ ਸੇਵਾ ਵਿੱਚ ਲੱਗੀਆਂ ਹੋਈਆਂ ਨੇ ਤੇ ਸਾਡਾ ਆਰਗੇਨਾਈਜੇਸ਼ਨ ਰੈਟਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਇਹ ਵੀ ਇਹ ਭਰਮਾ ਕੀਤਾ ਹੈ ਕਿ ਅਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਕੰਟਰੀਬਿਊਸ਼ਨ ਕਰਕੇ ਥੋੜਾ ਥੋੜਾ ਕੰਟਰੀਬਿਊਸ਼ਨ ਥੋੜਾ ਬਹੁਤਾ ਯੋਗਦਾਨ ਪਾ ਕੇ ਤੇ ਅਸੀਂ ਵੀ ਉਹਨਾਂ ਜ਼ਰੂਰਤਮੰਦ ਲੋਕਾਂ ਦੀ ਹੈਲਪ ਕਰ ਸਕੀਏ ਉਸ ਵਿਸ਼ੇ ਦੇ ਵਿੱਚ ਸਾਡੀ ਜਿਹੜੀ ਸੰਸਥਾ ਆ ਹੋਰ ਵੀ ਜਗ੍ਹਾ ਤੇ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਉਹ ਵੀ ਅਜਨਾਲਾ ਪੰਦ ਜਿਹੜੇ ਦਾਬੀ ਦਰਿਆ ਦੇ ਕੰਢੇ ਤੇ ਲੋਕ ਖਰਾਬੇ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਨੇ ਜ਼ਿਲ੍ਹਾ ਗਰਦਾਰਾਪੁਰ ਦੇ ਵਿੱਚ ਕੈਪਟਨ ਧਰਮਿੰਦਰ ਸਿੰਘ ਦੀ ਟੀਮ ਵੈਟਰਨ ਵੈਲਫੇਅਰ ਉਹ ਵੀ ਜ਼ਿਲ੍ਹਾ ਪ੍ਰਧਾਨ ਉਹ ਵੀ ਆਪਣੀ ਥਾਂ ਤੇ ਲੱਗੀ ਹੋਈ ਨੇ ਉਹਨਾਂ ਨੂੰ ਬਿਆਸ ਦਰਿਆ ਦੀ ਜਿਹੜੀ ਆ ਮਾਰ ਪੈ ਰਹੀ ਹੈ ਇੱਧਰ ਸਾਡੇ ਇਲਾਕੇ ਜਿਹੜੇ ਨੇ ਮੁੰਡਾ ਪਿੰਡ ਜੋੜ ਢਾਏ ਵਾਲਾ ਤੇ ਹਰੀਕਿਆਂ ਦੇ ਇਲਾਕੇ ਲਾ ਕੇ ਇਸ ਬਰਾਮਾ ਬੰਦੇ ਜਿੰਨੇ ਵੀ ਪਿੰਡ ਪਿੰਡੇ ਨੇ ਇਹਨਾਂ ਨੂੰ ਬਿਆਸ ਦਰਿਆ ਦੀ ਮਾਰ ਪੈ ਰਹੀ ਹੈ ਤੇ ਉਹ ਬਾ ਬਿਆਸ ਦਰਿਆ ਦੇ ਪਾਣੀ ਦੇ ਬਾੜ ਥਲੇ ਆਏ ਹੋਏ ਕਿ ਉਹਨਾਂ ਦੀ ਸੇਵਾ ਵਾਸਤੇ ਅਸੀਂ ਵੀ ਆਪਣੇ ਜਿਹੜੇ ਵੱਲੋਂ ਕੁਝ ਜਿਹੜਾ ਵਾ ਹੈਲਪ ਕਰਨਾ ਚਾਹੁੰਦੇ ਆ ਉਸੇ ਮਕਸਦ ਵਿੱਚ ਅੱਜ ਅਸੀਂ ਪਿੰਡ ਮਾਨੋਚਾਲ ਵਿੱਚ ਸਾਡੇ ਜ਼ਿਲ੍ਹਾ ਆਫਿਸ ਦੇ ਵਿੱਚ ਅਸੀਂ ਆ ਮੀਟਿੰਗ ਕਰ ਰਹੀ ਥੀ ਹੈ ਔਰ ਆਪਣੇ ਸਾਥੀਆਂ ਨਾਲ ਵਿਚਾਰ ਪੰਦਰਾ ਕਰਕੇ ਕਿ ਅਸੀਂ ਜਿੰਨਾ ਵੀ ਕੰਟਰੀਬਿਊਸ਼ਨ ਕਰਕੇ ਤੇ ਹੋਰ ਵੀ ਜਿਹੜੇ ਸੇਵਾ ਕਰਨ ਵਾਲੇ ਜਾਂ ਜਿਹੜੇ ਆ ਦਾਦੀ ਸੱਜਣ ਨੇ ਜਾਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣਾ ਲੋਕਦਾਨ ਪਾਉਣਾ ਚਾਹੁੰਦੇ ਆ ਉਹਨਾਂ ਦੀ ਵੀ ਸੇਵਾ ਅਸੀਂ ਲਵਾਂਗੇ ਉਹਨਾਂ ਦੇ ਅਮਲਕੀ ਜੋ ਵੀ ਜ਼ਰੂਰਤ ਮੰਗਦੇ ਉਹਨਾਂ ਤੱਕ ਉਹਨਾਂ ਦੀ ਜ਼ਰੂਰਤ ਦਾ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹੁਣ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਲੱਗੀਆਂ ਨੇ ਸੇਵਾ ਦੇ ਵਿੱਚ ਪਰ মিডিਆ ਦੇ ਵਿੱਚ ਵੇਖਣ ਨੂੰ ਮਿਲ ਲਿਆ ਸੀ ਪਰ ਜਿਹੜੇ ਅਸਲੀ ਜ਼ਰੂਰਤਮੰਦ ਨੇ ਉਹਨਾਂ ਤੱਕ ਉਹ ਸਵਾਵਾ ਨਹੀਂ ਪਹੁੰਚ ਰੀਆਂ ਤੇ ਸਾਡੀ ਅੱਜ ਦੀ ਮੀਟਿੰਗ ਦੇ ਵਿੱਚ ਇਹ ਹੀ ਮੁੱਦਾ ਰੱਖਿਆ ਗਿਆ ਹੈ ਕਿ ਅਸੀਂ ਪਹਿਲਾਂ ਤੇ ਆਪਣਾ ਰੈਕੀ ਕਰਾਂਗੇ ਦੇਖਭਾਲ ਕਰਾਂਗੇ ਕਿ ਜਿੱਥੇ ਹਰ ਪੀੜਤ ਲੋਕ ਜਿਨ੍ਹਾਂ ਤੱਕ ਉਹ ਸਵਾਵਾ ਨਹੀਂ ਪਹੁੰਚਿਆ ਉਹਨਾਂ ਦੀ ਜ਼ਰੂਰਤ ਦਾ ਸਮਾਨ ਉਥੇ ਤੱਕ ਪਹੁੰਚਾਇਆ ਵੇ ਸਾਡੀ ਇਹ ਸੰਸਾ ਜਿਹੜੀ ਆ ਇਸੇ ਤਰੀਕੇ ਨਾਲ ਕੰਮ ਕਰੇਗੀ ਕਿ ਆਪਣੇ ਜੋ ਵੀ ਹੀ ਕੰਟਰੀਬਿਊਸ਼ਨ ਕਰਦੇ ਆਂ ਸੇਵਾ ਕਰਦੇ ਆਂ ਇਕੱਠੀ ਕਰਦੇ ਆਂ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ ਜਿਨ੍ਹਾਂ ਨੂੰ ਜਿਹੜੇ ਅਸਲੀ ਜ਼ਰੂਰਤਮੰਦ ਨੇ ਅਸਲੀ ਹਿਲਪ ਦੇ ਹੱਕਦਾਰ ਨੇ ਤੇ ਅੱਜ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਮੇਰੇ ਵਾਈਸ ਪ੍ਰਧਾਨ ਸਾਹਿਬ ਰੂਪ ਮਾਝਾ ਜ਼ੋਨ ਦੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਸਵਾਜਪੁਰ ਤੇ ਸਾਡੇ ਜ਼ਿਲ੍ਹੇ ਦੇ ਸਤਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਐਮਾਕਲਾ ਤੇ ਸਾਡੇ ਤਸੀਬ ਤਰਤਰ ਦੇ तहसील हेड सरदार ਸਰਬਜੀਤ ਸਿੰਘ ਜੀ ਸਾਡੇ ਜ਼ਿਲ੍ਹੇ ਦੇ ਪਬਲਿਕ ਰਿਲੇਸ਼ਨ ਅਫਸਰ ਸਰਦਾਰ ਕਰਮਜੀਤ ਸਿੰਘ ਜੀ ਚਵਾਲ ਸਾਡੇ ਬਹੁਤ ਹੀ ਇਮਾਨਦਾਰ ਖਜ਼ਾਨਚੀ ਜੋ ਪਿਛਲੇ 5 ਸਾਲਾਂ ਤੋਂ ਸਾਡੇ ਖਜ਼ਾਨਚੀ ਨੇ ਸਰਦਾਰ ਜਦੀਪ ਸਿੰਘ ਜੀ ਪੰਜਵੜ ਤੇ ਸਾਡੇ ਪੱਟੀ ਦੇ ਵਾਈਸ ਪ੍ਰਧਾਨ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬਾਠ ਇਹ ਵੀ ਪਹੁੰਚੇ ਨੇ ਤੇ ਸਾਡੇ ਨਾਲ ਬੈਠੇ ਨੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੀਵਾ ਸਿੰਘ ਜੀ ਮਹਾਰਾਜਲ ਤੋਂ ਜੋ ਕਿ ਬਹੁਤ ਹੀ ਉੱਗ ਸਮਾਸੀਲੀ ਨੇ ਤੇ ਵਡੀਆਂ-ਵਡੀਆਂ ਸਵਾਮਾਂ ਜਿਹੜੀ ਐ ਸਮਾਜ ਦੇ ਵਿੱਚ ਕਰਦੇ ਨੇ ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੀ ਸੰਸਾਰ ਦੇ ਵਿੱਚ ਸਾਡੇ ਇਹੋ ਜਿਹੇ ਲੋਕ ਸਾਡੇ ਨਾਲ ਜੁੜੇ ਨੇ ਤੇ ਅਸੀਂ ਯਾਨੀ ਇਹਨਾਂ ਦੇ ਸੇਵਾ ਦਾ ਲਾਭ ਆਪਣੀ ਸੰਸਥਾ ਵਾਸਤੇ ਲਵਾਂਗੇ ਇਹ ਬੈਠੇ ਸਰਦਾਰ ਮੀਵਾ ਸਿੰਘ ਜੀ ਮਾਨਚਲ ਤੋਂ ਤੇ ਸਾਡੇ ਨਾਲ ਬੈਠੇ ਨੇ ਸੂਬੇਦਾਰ ਮਦਨ ਸਿੰਘ ਜੀ ਤਹਿਸੀਲ ਫਕੀਰੇ ਪਿਛੇ ਪਿਛੀਵੰਦੇ ਤਹਿਸੀਲ ਹੈਡ ਤੇ ਉਹਦੇ ਨਾਲ ਸਾਡੇ ਬਿਠੇ ਜੋ ਸਾਡੇ ਬਹੁਤ ਹੀ ਸਤਕਾਰਯੋਗ ਇਸ ਪਿੰਡ ਮਾਨਚਲ ਦੇ ਮਸ਼ਨੀਕ ਸਰਦਾਰ ਅਵਤਾਰ ਸਿੰਘ ਜੀ ਬਲਾਕ ਕਰਨਤਾਰਨ ਦੇ ਬਲਾਕ ਪ੍ਰਧਾਨ ਜਿਨ੍ਹਾਂ ਦੇ ਗ੍ਰਹਿ ਵਿਕੇ ਅੱਜ ਇਹਨਾਂ ਦੇ ਹੀ ਗ੍ਰਹਿ ਵਿਕੇ ਸਾਡਾ ਦਾ ਆਫਿਸ ਸੈੱਟ ਕਰ ਲਿਆ ਹੋਇਆ ਇੱਥੇ ਹੀ ਇਕੱਤਰ ਹੋਏ ਆਂ ਔਰ ਇਹ ਅਹੀਂ ਆਉਣ ਵਾਲੀਆਂ ਮੀਟਿੰਗਾਂ ਸਾਡੀਆਂ ਜਿਹੜੀਆਂ ਜੋ ਵੀ ਅਫਸਰ ਜਿਹੜੇ ਆ ਆਪਣੇ ਸੰਸਾਰੇ ਲਵਾਂਗੇ ਇਸੇ ਜਗ੍ਹਾ ਤੋਂ ਲਵਾਂਗੇ ਔਰ ਸਾਡੇ ਨਾਲ ਹੋਰ ਵੀ ਸਰਕਾਰ ਦੇ ਸੱਜਣ ਆਏ ਨੇ ਸਰਦਾਰ ਭਗਵਾਨ ਸਿੰਘ ਜੀ ਬੁਰਜਾ ਤੋਂ ਤੇ ਸਰਦਾਰ ਮੇਰੇ ਸਾਥੀ ਨੇ ਸਹਿਤੋ ਵੀ ਬੁਰਜਾ ਤੋਂ ਹੀ ਨੇ ਮੈਂ ਉਹਨਾਂ ਦਾ ਨਾਮ ਨਹੀਂ ਪਾਰਟੀ ਕਿਉਂ ਨਾ ਨਾਮਾਂ ਨਹੀਂ ਅਟਾ ਲੈ ਸਕਿਆ ਤੇ ਸਾਡੇ ਨਾਲ ਬਹੁਤ ਸਤਿਕਾਰਯੋਗ ਆਏ ਨੇ ਤੇ ਸਾਰੇ ਵੀਰਾਂ ਦਾ ਅਸੀਂ ਸੰਜੋਗ ਦੇ ਨਾਲ ਤੇ ਹੋਰ ਵੀ ਲੋਕਾਂ ਦੇ ਸੰਜੋਗ ਦੇ ਨਾਲ ਇਹ ਸੇਵਾ ਜਿਹੜੀ ਆ ਨਿਭਾਵਾਂਗੇ ਅਸੀਂ ਵਾਦਾ ਕਰਦੇ ਹਾਂ ਕਿ ਸਾਡੀ ਇਹ ਸੰਸਥਾ ਜੇਕਰ ਇਮਾਨਦਾਰ ਹੈ ਤੇ ਅਸੀਂ ਇਹ ਸੇਵਾ ਇਮਾਨਦਾਰੀ ਨਾਲ ਹੀ ਨਿਭਾਵਾਂਗੇ ਉਸ ਕਾਲ ਪ੍ਰੋਫਾਈਲ ਨੂੰ ਤੇ ਚਰਨਾ ਜੋ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਸਾਡੇ ਸਾਰੇ ਸਾਥੀਆਂ ਦੇ ਸਿਰ ਤੇ ਹੱਥ ਰੱਖ ਕੇ ਸਾਡੇ ਕੋ ਇਹ ਜਿਹੜੀ ਸੇਵਾ ਆ ਇਮਾਨਦਾਰੀ ਨਾਲ ਕਰਾਵੇ ਕਿ ਜਿਦੇ ਵਿੱਚ ਅਸੀਂ ਕਦੇ ਵੀ ਤੇਰੇ ਗਨਾਹ ਗਾਰਨਾ ਹੋ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ